ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣੇ ਆ ਬਰੈਡ ਦਾ ਨਾਸ਼ਤਾ ਜੀ। ਆਪਾਂ ਨੇ ਕੌਲੀਆਂ ਦੇ ਵਿੱਚ ਪਹਿਲਾਂ ਜੀ ਘਿਓ ਲਾ ਲਿਆ ਸੀ, ਉੱਪਰ ਇੱਕ ਬ੍ਰੈਡ ਰੱਖ ਕੇ ਇਹਦੇ ਉੱਪਰ ਆਪਾਂ ਨੇ ਟੋਮੈਟੋ ਸੌਸ ਲਾਉਣੇ ਆ ਜੀ। ਹਾਂਜੀ, ਆਪਾਂ ਨੇ ਚਾਰ ਕੌਲੀਆਂ ਲਈਆਂ ਨੇ ਜੀ। ਵਿੱਚ ਇਹਨਾਂ ਦੇ ਘਿਓ ਲਾ ਕੇ ਉੱਤੇ ਬ੍ਰੈਡ ਰੱਖ ਕੇ ਉੱਤੇ ਜੀ ਸੌਸ ਲਾਤੀ। ਹੁਣ ਆਪਾਂ ਉੱਤੇ ਇੱਕ ਇੱਕ ਪਿਆਜ਼ ਦਾ ਟੁਕੜਾ ਰੱਖਦੇ ਹਾਂ ਜੀ। ਹੁਣ ਆਪਾਂ ਇੱਧਰ ਤੜਕਾ ਤਿਆਰ ਕਰਦੇ ਹਾਂ ਜੀ। ਥੋੜ੍ਹਾ ਜਿਹਾ ਤੇਲ ਪਾਵਾਂਗੇ ਕੜਾਹੀ ਵਿੱਚ। ਹਾਂਜੀ, ਹੁਣ ਆਪਾਂ ਪਿਆਜ਼ ਪਾ ਦਾਂਗੇ ਜੀ। ਇੱਕ ਪਿਆਜ਼ ਕੱਟਿਆ ਆਪਾਂ ਨੇ ਕਿ ਦੋ ਨੇ?
ਕੋਈ
ਹਾਂਜੀ, ਇੱਕ ਆਪਾਂ ਨੇ ਬੜੇ ਸਾਈਜ਼ ਦਾ ਪਿਆਜ਼ ਕੱਟਿਆ।
ਇੱਕ ਸ਼ਿਮਲਾ ਮਿਰਚ।
ਹਾਂਜੀ, ਹੁਣ ਆਪਾਂ ਤੜਕੇ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾਵਾਂਗੇ ਜੀ। ਹਾਂਜੀ, ਆਪਾਂ ਇਹਨੂੰ ਬਾਹਲਾ ਬਰਾਊਨ ਨਹੀਂ ਕਰਨਾ ਹੈਗਾ ਜੀ, ਹਲਕਾ ਹਲਕਾ ਜਿਹਾ ਰੋਸਟ ਕਰਨਾ।
ਗਾਜਰ।
ਹੁਣ ਆਪਾਂ ਗਾਜਰ ਪਾ ਦਾਂਗੇ ਜੀ। ਹਾਂਜੀ, ਹੁਣ ਆਪਾਂ ਮਸਾਲੇ ਦੇ ਵਿੱਚ ਨਮਕ ਪਾਉਣੇ ਆ ਜੀ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਜੀ। ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ ਜੀ।
ਵੀ ਸਾਡੇ ਕੋਲ ਕੌਣ ਹੈ ਨਹੀਂ ਕਿ ਅਸੀਂ ਸੋਇਆਬੀਨ ਦਾ ਚੂਰਾ ਪਾ ਰਹੇ ਹਾਂ।
ਹਾਂਜੀ, ਅਸੀਂ ਸੋਇਆਬੀਨ ਦਾ ਚੂਰਾ ਪਾ ਰਹੇ ਹਾਂ ਜੀ।
ਤੇ ਕੜੀ ਪੱਤਾ।
ਆਹ ਕੜੀ ਪੱਤਾ ਪਾ ਰਹੇ ਹਾਂ ਜੀ।
ਮਸਾਲਾ ਆਪਣਾ ਭੁੱਜ ਰਿਹਾ ਜੀ। ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਹੈ ਜੀ। ਹਾਂਜੀ, ਆਪਾਂ ਨੇ ਜੀ ਕੜਾਹੀ ਦੇ ਵਿੱਚ ਆ ਸਟੈਂਡ ਰੱਖ ਲਿਆ ਜੀ। ਇੱਕ ਗਲਾਸ ਪਾਣੀ ਦਾ ਪਾਵਾਂਗੇ, ਇੱਕ ਗਲਾਸ ਹੋਰ ਪਾਵਾਂਗੇ ਜੀ ਪਾਣੀ ਦਾ, ਦੋ ਗਲਾਸ ਪਾਵਾਂਗੇ। ਆ ਜੀ ਆਪਾਂ ਨੇ ਬੇਸਣ ਘੋਲਿਆ, ਇਹਦੇ ਵਿੱਚ ਹਲਦੀ ਤੇ ਨਮਕ ਪਾਇਆ ਜੀ, ਥੋੜ੍ਹਾ ਜਿਹਾ ਮਿੱਠਾ ਸੋਡਾ ਪਾਵਾਂਗੇ। ਇਨੋ ਵੀ ਪਾ ਸਕਦੇ ਹਾਂ ਜੀ, ਅਸੀਂ ਮਿੱਠਾ ਸੋਡਾ ਪਾਇਆ ਜੀ। ਬੇਸਣ ਦਸ ਮਿੰਟ ਪਹਿਲਾਂ ਘੋਲ ਕੇ ਰੱਖ ਲਿਆ ਸੀ ਜੀ, ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ। ਹਾਂਜੀ, ਇਹ ਨਾ ਜ਼ਿਆਦਾ ਗਾੜਾ ਕਰਨਾ ਜੀ, ਨਾ ਜ਼ਿਆਦਾ ਪਤਲਾ ਕਰਨਾ, ਇਹ ਬਸ ਇੰਨਾ ਕੁ ਹੋਵੇ ਜੀ। ਹਾਂਜੀ, ਹੁਣ ਇਹਨੂੰ ਆਪਾਂ ਇਹਨੂੰ ਬਰੈਡ ਦੇ ਉੱਪਰ ਪਾਵਾਂਗੇ ਜੀ। ਹਾਂਜੀ, ਹੁਣ ਆਪਾਂ ਜਿਹੜੇ ਪਿਆਜ਼ ਦੇ ਪੀਸ ਰੱਖੇ ਜੀ, ਇਹਦੇ ਉੱਤੇ ਮਸਾਲਾ ਪਾ ਰਹੇ ਹਾਂ ਜੀ। ਹਾਂਜੀ, ਹੁਣ ਆਪਾਂ ਕੌਲੀਆਂ ਜੀ ਇਹਦੇ ਉੱਪਰ ਰੱਖਤੀਆਂ ਜੀ। ਹੁਣ ਆਪਾਂ ਇਹਦੇ ਉੱਤੇ ਬੇਸਣ ਪਾਵਾਂਗੇ ਜੀ। ਥੋੜ੍ਹਾ ਥੋੜ੍ਹਾ ਬੇਸਣ ਹੋਰ ਪਾ ਦਿਓ, ਥੋੜ੍ਹਾ ਥੋੜ੍ਹਾ। ਹਾਂਜੀ, ਆਪਾਂ ਨੇ ਇਹਦੇ ਉੱਪਰ ਹੁਣ ਬੇਸਣ ਪਾ ਰਹੇ ਹਾਂ ਜੀ।
ਹਾਂਜੀ, ਹੁਣ ਆਪਾਂ ਇਹਦਾ ਢੱਕਣ ਉੱਪਰੋਂ ਬੰਦ ਕਰ ਦਾਂਗੇ। ਇਹਨੂੰ ਪਕਾਵਾਂਗੇ ਜੀ ਜਿੰਨਾ ਚਿਰ ਇਹ ਪੱਕ ਨਹੀਂ ਜਾਂਦਾ।
ਗੈਸ ਘੱਟ ਕਰ।
ਹਾਂਜੀ, ਆਪਣਾ ਨਾਸ਼ਤਾ ਬਣ ਕੇ ਤਿਆਰ ਆ ਜੀ। ਆਪਾਂ ਹੁਣ ਕੌਲੀਆਂ ਚੋਂ ਬਾਹਰ ਕੱਢ ਰਹੇ ਹਾਂ। ਆ ਵੀ ਕੱਢ ਲਾਂਗੇ ਜੀ ਕੌਲੀ। ਆ ਆਪਾਂ ਨੇ ਕੱਢ ਕੇ ਰੱਖ ਲਏ ਜੀ ਪਲੇਟ ਦੇ ਵਿੱਚ। ਬਹੁਤ ਸੋਹਣਾ ਨਾਸ਼ਤਾ ਬਣ ਕੇ ਤਿਆਰ ਹੋਇਆ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਹੁਣ ਆਪਾਂ ਇਹਨੂੰ ਚਟਣੀ ਨਾਲ ਸਰਵ ਕਰਾਂਗੇ।
ਨਹੀਂ ਕਰਨਾ ਹੈਗਾ, ਕੱਟ ਕੇ।
ਹਾਂਜੀ, ਦੇਖੋ ਜੀ, ਵਿੱਚੋਂ ਬਹੁਤ ਸੋਹਣਾ ਬਣਿਆ ਜੀ। ਹੁਣ ਆਪਾਂ ਇਹਨੂੰ ਟੋਮੈਟੋ ਸੌਸ ਦੇ ਨਾਲ ਸਰਵ ਕਰਾਂਗੇ ਜੀ। ਹਾਂਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਸਾਰਿਆਂ ਦੱਸ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ।